ਮੋਸਟਲੀ ਤਾਂ ਮੰਮੀ ਗਾਲਾਂ ਕੱਢਦੀ ਹੁੰਦੀ ਫਿਲਮ ਦੇਖ ਕੇ, ਕਿਉਂਕਿ ਮੈਕਸੀਕੋ ਚਲੀ ਮਰ ਜਾਣਾ ਐਂਡ 'ਚ, ਕਿਸਮਤ 'ਚ ਹੋ ਜਾਂਦਾ ਇਦਾਂ, ਸੁਪਨਾ 'ਚ ਵੀ ਮਾਤਾ ਰੋਈ ਗਈ, ਕਿਸਮਤ, ਤੇ ਫਿਰ ਉਸ ਤੋਂ ਬਾਅਦ 'ਚ ਇੱਕ ਦੋ ਫਿਲਮਾਂ ਹੋਰ, ਈਵਨ ਬੰਬੂ ਘਾਟ 'ਚ ਵੀ ਜਦੋਂ ਜੇਲ੍ਹ ਜੂਲ ਆਇਆ ਜਾ ਕੇ ਮੰਮੀ ਰੋਣ ਲੱਗ ਪੈਂਦੀ। ਬਿੰਨੂ ਬਾਈ ਦੀ ਕਿਸੇ ਫਿਲਮ ਦਾ ਬਾਈਲਾਸ ਦਾ ਸ਼ੂਟ ਚੱਲੇ ਮੇਰਾ, ਉਹ 'ਚ ਗਾਣਾ ਸੀ ਤੇ ਮੈਂ ਉੱਥੇ ਆਇਆ ਤੇ ਮੰਮੀ ਡੈਡੀ ਆ ਗਏ ਉੱਥੋਂ ਪਿੰਡੋਂ। ਮੰਮੀ ਖਰੇ ਖੀਰ ਲੈ ਕੇ ਆਈ, ਪਤਾ ਨਹੀਂ ਕੁਛ ਮੰਮੀ ਬਣਾ ਕੇ ਲੈ ਗਏ, ਤੇ ਬਿੰਨੂ ਭਾਈ ਦੇ ਗਲ ਪੈ ਗਈ ਮੰਮੀ ਜਾਣ ਸਾਰ, ਕੀ ਬੇ ਕਹਿੰਦੀ ਤੂੰ ਮੇਰੇ ਮੁੰਡੇ ਨਾਲ ਧੱਕਾ ਕੀਤਾ ਫਿਲਮ 'ਚ। ਮੈਂ ਮੰਮੀ ਰੋਕ ਫਿਲਮ ਸੀ ਲੰਘ ਗਈ। ਬਿੰਨੂ ਭਾਜੀ ਅੱਗੋਂ ਹੱਸ ਰਿਹਾ, ਕਹਿੰਦਾ ਨਹੀਂ ਨਹੀਂ ਬੋਲਣ ਦੇ ਬੋਲਣ ਦੇ। ਮੰਮੀ ਆ ਗਲ ਪੈ ਗਈ ਬਿੰਨੂ ਭਾਈ ਦੇ। ਫਿਰ ਮੈਂ ਰੋਕਿਆ, ਮੰਮੀ ਉਹ ਫਿਲਮ ਸੀ। ਫਿਰ ਡੈਡੀ ਨੇ ਦਬਕਾ ਖੜਦੀ ਨਹੀਂ ਕਰਨ ਉਹਨਾਂ ਨੇ, ਮੰਮੀ ਫਿਰ ਠੀਕ ਜਿਹੀ ਹੋਈ ਇੱਦਾਂ ਕਰਕੇ। ਉਹਨਾਂ ਨੂੰ ਚੰਗਾ ਲੱਗਦਾ ਵੀ ਜਦੋਂ ਮੈਂ ਬਿੰਨੂ ਭਾਜੀ ਨਾਲ, ਕਰਮਜੀਤ ਭਾਈ ਨਾਲ, ਭੱਲਾ ਸਾਹਿਬ ਨਾਲ, ਇਹਨਾਂ ਨਾਲ ਫਿਲਮਾਂ ਕਰਾਂ, ਕਿਉਂਕਿ ਉਹਨਾਂ ਨੂੰ ਵੀ ਇੱਦਾਂ ਲੱਗਦਾ ਵੀ ਇੱਦਾਂ ਦੇ ਹਾਸੇ ਜਿਹੀ ਵਾਲੀਆਂ ਫਿਲਮਾਂ ਜ਼ਿਆਦਾ ਚੰਗੀਆਂ ਲੱਗਦੀਆਂ ਉਹਨਾਂ ਨੂੰ।
ਪਰ ਮੈਨੂੰ ਲੱਗਦਾ ਇਸ ਵਾਰੀ ਬਿੰਨੂ ਭਾਜੀ ਨੂੰ ਗਾਲਾਂ ਨਹੀਂ ਪੈਣਗੀਆਂ ਕਿਉਂਕਿ ਫਿਲਮ ਸਾਰੀ ਕਾਮੇਡੀ ਹੈ।
ਮੈਂ ਡਿਸਕਸ਼ਨ ਕਰਦਾ ਸੀ ਬਿੰਨੂ ਭਾਈ ਨਾਲ ਵੀ ਆਪਾਂ ਕਦੇ ਇਹ ਚੀਜ਼ ਅਸੀਂ ਸਾਰਿਆਂ ਨੇ ਕਦੇ ਨਹੀਂ ਇਹ ਸੋਚੀ ਵੀ ਇਹਦਾ ਅਸੀਂ ਪਾਰਟ 2 ਬਣਾਉਣਾ ਫਿਲਮ ਦਾ। ਕਦੇ ਹਰ ਬੰਦਾ ਸਕਸੈਸ ਤੋਂ ਬਾਅਦ 'ਚ ਦੇਖਦਾ ਹੈ ਵੀ ਜਦੋਂ ਫਿਲਮ ਚੱਲ ਗਈ ਤਾਂ ਬਣਾ ਲਾਂਗੇ, ਪਰ ਅਸੀਂ ਇਹ ਸੀ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਪਿਛਲੇ 15-20 ਦਿਨਾਂ ਤੋਂ ਇਹੀ ਗੱਲ ਕਰ ਰਹੇ ਹਾਂ ਵੀ ਇਹਦਾ ਪਾਰਟ 2 ਅਸੀਂ ਕਦੋਂ ਸ਼ੁਰੂ ਕਰੀਏ। ਸਵਾਦ ਆ ਰਿਹਾ ਸੱਚੀ ਬਈ, ਮੈਂ ਆਲਮੋਸਟ ਨਹੀਂ ਤਾਂ ਅਸੀਂ ਕਾਫੀ ਸਾਲਾਂ ਬਾਅਦ ਜਿਹੜੀ ਗਰਾਊਂਡ ਪ੍ਰਮੋਸ਼ਨ ਇਸ ਲੈਵਲ ਦੀ ਹੋਈ ਹੈ, ਜਾਂ ਵਿੱਚ ਅਸੀਂ ਮਤਲਬ ਇੰਨੀ ਨਹੀਂ ਉਸ ਫਿਲਮ 'ਚ ਵੀ ਅਸੀਂ ਜ਼ਿਆਦਾ ਕਰ ਪਾਏ ਸੀਗੇ ਕਿਉਂਕਿ ਸਟਕ ਸੀਗੇ ਸਾਰੇ। ਸੌਂਕਣ ਸੌਂਕਣ ਦੇ ਵੀ ਅਸੀਂ ਮਤਲਬ ਵਿਜ਼ਿਟਸ ਵਗੈਰਾ ਕੀਤੀਆਂ ਸੀ, ਕਾਫੀ ਜਗ੍ਹਾ ਅੱਡ ਅੱਡ ਸ਼ਹਿਰਾਂ 'ਚ ਗਏ ਸੀ ਤੇ ਮਾਲਕ ਦੀ ਮਿਹਰ ਨਾਲ ਉਹ ਵੀ ਫਿਲਮ ਵਧੀਆ ਰੰਗ ਲਿਆਈ, ਉਹਦੇ ਬਹੁਤ ਜ਼ਿਆਦਾ ਸਕਸੈਸਫੁਲ ਰਹੀ। ਤੇ ਗਰਾਊਂਡ ਪ੍ਰਮੋਸ਼ਨ ਨਾਲ ਇੱਦਾਂ ਹੋ ਜਾਂਦਾ ਵੀ ਲੋਕਾਂ ਕੋਲ ਚੀਜ਼ ਪਹੁੰਚ ਜਾਂਦੀ ਹੈ। ਤੁਸੀਂ ਗਏ ਹੋ, ਸਾਹਮਣੇ 4000 5000 ਬੰਦਾ ਹੁੰਦਾ, ਉਹ ਸਟੋਰੀਆਂ ਪਾਉਂਦਾ, ਅੱਗੋਂ ਉਹਨਾਂ ਦੇ ਰਿਸ਼ਤੇਦਾਰ ਵੇਖਦੇ, ਉਹਨਾਂ ਦੇ ਫਰੈਂਡਸ ਦੇਖਦੇ, ਤੇ ਲੋਕਾਂ ਤੱਕ ਗੱਲ ਪਹੁੰਚ ਜਾਂਦੀ ਹੈ। ਸੋ ਇਹ ਜ਼ਰੂਰੀ ਹੁੰਦਾ ਵੀ ਜਦੋਂ ਤੁਹਾਡੇ ਕੋਲ ਪ੍ਰੋਡਕਟ ਵਧੀਆ ਹੋਵੇ, ਤੁਸੀਂ ਉਹਨੂੰ ਲੋਕਾਂ ਤੱਕ ਪਹੁੰਚਾਓ ਤੇ ਹਿੰਮਤ ਮਾਰੋ ਥੋੜ੍ਹੀ ਜਿਹੀ। ਤਾਂ ਕਰਕੇ ਸਾਰੀ ਟੀਮ ਦਿਲੋਂ ਲੱਗੀ ਹੋਈ ਹੈ, ਕੋਈ ਇੱਦਾਂ ਮਜਬੂਰੀ ਨਹੀਂ ਹੈਗੀ ਤੇ ਦਿਲੋਂ ਲੱਗੇ ਹੋਏ ਆ। ਆਲਮੋਸਟ ਸਾਨੂੰ ਮਹੀਨਾ ਹੀ ਹੋ ਗਿਆ ਲੱਗਿਆ ਨੂੰ, 8 ਤਰੀਕ ਤੇ ਲੱਗੇ ਹੋਏ ਆ ਪਿਛਲੀ ਦੇ, ਤੇ ਟ੍ਰੇਲਰ ਲਾਂਚ ਹੋਇਆ, ਫਿਰ ਉਸ ਤੋਂ ਬਾਅਦ ਚਲੋ ਮੈਂ ਥੋੜ੍ਹੇ ਦਿਨ ਬਾਹਰ ਚਲੇ ਗਿਆ ਸੀਗਾ। ਆਲਮੋਸਟ 20-25 ਦਿਨ ਹੋ ਗਏ ਸਾਨੂੰ ਲੱਗਿਆ ਨੂੰ।
ਸੋ ਭੱਲਾ ਸਾਹਿਬ ਨਾ ਜੋ ਜਿੱਦਾਂ ਉਹ ਸਟੇਜ ਤੇ ਮੈਂ ਕਹਿੰਦਾ ਉਹਨਾਂ ਨੇ ਕੈਰੀ ਦਿੱਤਾ ਵੀ ਸ਼ਾਇਦ ਇਹਨਾਂ ਨਾ ਕੀਤਾ, ਉਹ ਖੁੱਲ ਕੇ ਇੰਨੀ ਜ਼ਿਆਦਾ ਜਦੋਂ ਪ੍ਰਮੋਸ਼ਨ ਕਰ ਰਿਹਾ ਔਰ ਫੀਲ ਇਦਾਂ ਹੀ ਹੁੰਦਾ ਜਿੱਦਾਂ ਅਸੀਂ ਨਾ ਫਿਲਮ ਦੇ ਵੀ ਸੀਨ ਵੇਖਦੇ ਹੁੰਦੇ ਆ, ਉਹੀ ਡਾਇਲੌਗ ਵੀ ਚੱਲ ਗਈ ਡਾਇਲੌਗ ਬਾਜੀ।
ਜੀ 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 ਜੀ
ਸੋ ਇਹ ਚੀਜ਼ਾਂ ਕਿੰਨੀਆਂ ਕੁ ਰਿਲੇਟ ਕਰਦੀਆਂ ਨੇ ਪ੍ਰਮੋਸ਼ਨ ਦੇ ਦੌਰਾਨ ਜਾਂ ਫਿਰ?
ਨਹੀਂ, 100% ਭਾਜੀ, ਜਿਹੜੀ ਟੀਮ ਬੌਂਡਿੰਗ ਹੈ ਨਾ, ਲੋਕ ਮਤਲਬ ਉਹ ਦੇਖਣਾ ਚਾਹੁੰਦੇ ਹੁੰਦੇ ਆ। ਫਿਲਮਾਂ ਦੇਖੀਆਂ ਭਾਜੀ ਲੋਕਾਂ ਨੇ, ਗਾਣੇ ਸੁਣੇ ਆ, ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਆਪਸ 'ਚ ਕਹੇ ਜਿਹੇ ਆ ਸਾਰੇ, ਹਨਾ, ਰਿਲੇਸ਼ਨ ਇੱਕ ਦੂਜੇ, ਕਿਉਂਕਿ ਉਹ ਤਾਂ ਸਾਡੇ ਸਰਮਾਇਆ ਹੈ ਜੀ। ਭੱਲਾ ਸਾਹਿਬ ਹੋ ਗਏ, ਬਿੰਨੂ ਭਾਜੀ ਹੋਣੀ ਹੋ ਗਏ, ਸਾਡੇ ਲਿਵਿੰਗ ਲੈਜੈਂਡਸ ਨੇ, ਹਨਾ, ਅਸੀਂ ਸਤਿਕਾਰ ਕਰਦੇ ਹਾਂ ਸਾਰਿਆਂ ਦਾ। ਤੇ ਉਹਨਾਂ ਨਾਲ ਮਤਲਬ ਸਟੇਜ ਸਾਂਝੀ ਕਰਨੀ ਹੈ, ਸਕਰੀਨ ਸਾਂਝੀ ਕਰਨੀ ਸਾਡੀ ਮਤਲਬ ਖੁਸ਼ਨਸੀਬੀ ਹੈ ਜੀ। ਜਿਹੜੇ ਆਰਟਿਸਟਾਂ ਨਾਲ ਕੰਮ ਕਰਦੇ ਆ, ਅਕਾਲ ਪੁਰਖ ਦੀ ਮਿਹਰ ਹੈ, ਲੋਕਾਂ ਦਾ ਪਿਆਰ ਹੈ ਜਿਹੜਾ ਅੱਜ ਤੱਕ ਲੈ ਆਇਆ। ਸੋ ਐਕਸਪੀਰੀਅੰਸ ਵੀ ਵਧੀਆ ਰਿਹਾ ਓਵਰਆਲ ਫਿਲਮ ਦੇ ਸੈੱਟ 'ਤੇ ਵੀ, ਕਿਉਂਕਿ ਸਾਡੀ ਸਾਹਿਬ ਬਹਾਦਰ ਤੋਂ ਬਾਅਦ ਇਹ ਫਿਲਮ ਸੀਗੀ ਦੂਜੀ, ਤੇ ਬਿੰਨੂ ਜੀ ਨਾਲ ਪਹਿਲੀ ਅੰਗਰੇਜ਼ ਸੀ, ਦੂਜੀ ਬੰਬੂ ਘਾਟ, ਤੀਜੀ ਹੈ ਇਹ। ਤੇ ਵਾਹਿਗੁਰੂ ਮਿਹਰ ਕਰਨੇ ਫਿਲਮ ਸਕਸੈਸਫੁਲ ਹੋਵੇ ਜੀ।
ਐਵੇਂ ਐ ਭਾਈ, ਲਾਈਵ ਸ਼ੋਜ਼ ਨੂੰ ਕਿਵੇਂ ਇੰਜੋਏ ਕਰ ਰਹੇ ਹੋ?
ਹਾਂਜੀ।
ਕਿਉਂਕਿ ਆਡੀਅੰਸ ਤਾਂ ਬਹੁਤ ਨੱਚ ਰਹੀ ਸੀ, ਬਹੁਤ ਇੰਜੋਏ ਕਰ ਰਹੀ ਸੀ। ਤੁਸੀਂ ਆਪ ਉਸ ਚੀਜ਼ ਨੂੰ ਕਿਵੇਂ ਇੰਜੋਏ ਕਰਦੇ ਹੋ?
ਸਵਾਦ ਆਉਂਦਾ ਵੀਰੇ ਲਾਈਵ ਸ਼ੋਜ਼ ਦਾ।
ਹੁਣ ਜਿੱਦਾਂ ਚਲੋ ਅਸੀਂ ਇੰਟਰੈਕਟ ਕੀਤਾ, ਅਸੀਂ ਮਤਲਬ ਵਿਜ਼ਿਟਸ ਤਾਂ ਅਸੀਂ ਆਲਮੋਸਟ ਨਹੀਂ ਤਾਂ 12-15 ਕੀਤੀਆਂ ਨੇ, ਜੰਮੂ ਵੀ ਕੀਤੀ ਹੈ, ਜਲੰਧਰ ਵੀ ਦੋ ਤਿੰਨ ਜਗ੍ਹਾ, ਅੱਡ ਅੱਡ ਯੂਨੀਵਰਸਿਟੀਜ਼, ਕਾਲਜਸ, ਚਾਰ ਇੱਕ ਦਿਨ ਕੀਤੇ, ਚਾਰ ਇੱਕ ਘੱਟੋ ਘੱਟ ਨਹੀਂ 15-18 ਕਾਲਜ ਵਿਜ਼ਿਟ ਕਰ ਲਏ। ਤੇ ਲਾਈਵ ਸ਼ੋਅ ਅਸੀਂ ਚਾਰ, ਤਿੰਨ ਜਾਂ ਚਾਰ ਸਾਡੇ ਲਾਈਵ ਸ਼ੋਅ ਹੋ ਗਏ। ਉਹਦੇ 'ਚ ਇਹ ਹੁੰਦਾ ਵੀ ਪਿੱਛੇ ਮਿਊਜ਼ੀਸ਼ੀਅਨ ਹੁੰਦੇ ਆ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਜਦੋਂ ਤੁਸੀਂ ਸਿਰਫ ਵਿਜ਼ਿਟ ਕਰਦੇ ਹੋ, ਉਹਦੇ 'ਚ ਤੁਸੀਂ ਵਰਬਲੀ ਕਿੰਨੇ ਕੁ ਗਾਣੇ ਗਾ ਲਓਗੇ ਵਿਦਆਊਟ ਮਿਊਜ਼ੀਸ਼ੀਅਨਸ, ਹੈ ਨਾ? ਤੇ ਲਾਈਵ ਗਾਉਣ ਦਾ ਸਵਾਦ ਆਉਂਦਾ, ਲੋਕ ਐਂਟਰਟੇਨ ਹੁੰਦੇ ਆ। ਤੇ ਮੈਨੂੰ ਚਿਰ ਹੋ ਗਿਆ ਭਾਜੀ ਲਾਈਵ, ਮੈਂ ਆਲਮੋਸਟ 2018 ਚ ਗਾਇਆ ਸੀ। ਉਸ ਤੋਂ ਬਾਅਦ 'ਚ ਮੈਂ ਲਾਈਵ ਬਹੁਤ ਘੱਟ, ਕੋਈ ਗਿਣਵੇਂ ਚੁਣਵੇਂ ਕੋਈ ਪੰਜ ਚਾਰ ਗਾਏ ਹੋਣਗੇ। ਤੇ ਹੁਣ ਮੈਂ ਟੂਰ ਸ਼ੁਰੂ ਕਰਨ ਲੱਗਾ। ਕਮਿੰਗ ਵੀਕ ਮੇਰਾ ਉੱਥੇ ਹੀ ਆ ਬਰਮਿੰਘਮ ਸ਼ੋਅ ਆ ਪਹਿਲਾਂ 30 ਤਰੀਕ ਨੂੰ, ਫਿਰ 8 ਤਰੀਕ ਨੂੰ ਲੰਡਨ ਹੈ ਬਰਮਿੰਘਮ, 8 ਤਰੀਕ ਨੂੰ ਲੰਡਨ ਆ ਵੈਂਬਲੇ ਅਰੀਨਾ ਦੇ ਵਿੱਚ। ਸੋ ਬਾਬਾ ਸੁੱਖ ਰੱਖੇ, ਹੌਲੀ ਹੌਲੀ ਲੱਗੇ ਆ ਜੀ ਸ਼ੁਰੂ ਕਰਨ, ਸਵਾਦ ਆਊਗਾ।
ਐਮੀ ਭਾਜੀ, ਤੁਸੀਂ ਟ੍ਰੇਲਰ ਲਾਂਚ ਤਾਂ ਦੱਸਿਆ ਦੈਟ ਫਿਰ ਤੁਹਾਡੇ ਪੇਰੈਂਟਸ ਵੀ ਬੜੇ ਐਕਸਾਈਟਿਡ ਹੁੰਦੇ, ਉਹ ਖੁਦ ਵੀ ਚਾਹੁੰਦੇ ਕਿ ਤੁਸੀਂ ਬਿੰਨੂ ਭਾਜੀ ਨਾਲ ਤੇ ਜਸਵਿੰਦਰ ਭੱਲਾ ਸਾਹਿਬ ਨਾਲ ਫਿਲਮਸ ਕਰੋ।
ਜੀ ਜੀ।
ਜਦੋਂ ਮੈਂ ਟ੍ਰੇਲਰ ਦੇਖਿਆ ਤਾਂ ਬੈਸਟ ਮੂਮੈਂਟ ਕੀ ਸੀਗੀ? ਜਦੋਂ ਮੈਂ ਟ੍ਰੇਲਰ ਦੇਖੀ, ਤੁਹਾਡੇ ਪੇਰੈਂਟਸ ਦਾ ਕੀ ਰਿਐਕਸ਼ਨ ਸੀਗਾ? ਕਿਉਂਕਿ ਅਸੀਂ ਬਹੁਤ ਫਿਲਮ ਦੇ ਵਿੱਚ ਮਾਤਾ ਜੀ ਨੂੰ ਆਉਂਦੇ ਦੇਖਿਆ, ਉਹ ਪ੍ਰੀਮੀਅਰਸ ਤੇ ਆਉਂਦੇ ਨੇ ਔਰ ਆਪਣੇ ਇਮੋਸ਼ਨਸ ਵੀ ਸ਼ੇਅਰ ਕਰਦੇ ਨੇ।
ਮੋਸਟਲੀ ਤਾਂ ਮੰਮੀ ਗਾਲਾਂ ਕੱਢਦੀ ਹੁੰਦੀ ਫਿਲਮ ਲਈ, ਕਿਉਂਕਿ ਸਾਡੀਆਂ ਨਹੀਂ ਨਹੀਂ ਉਹ ਉੱਦਾਂ ਕਾਮੇਡੀ ਫਿਲਮਾਂ 'ਚ ਚਲੋ ਹੱਸਦੀ ਆ, ਜਿਵੇਂ ਤੁਸੀਂ ਕਹ ਲਓ ਉਹਦੇ 'ਚ ਆਜਾ ਮੈਕਸੀਕੋ ਚਲੀਏ ਮਰ ਜਾਣਾ ਐਂਡ 'ਚ, ਕਿਸਮਤ 'ਚ ਹੋ ਜਾਂਦਾ ਇੱਦਾਂ, ਸੁਫਨਾ 'ਚ ਵੀ ਮਾਤਾ ਰੋਈ ਗਈ, ਕਿਸਮਤ, ਤੇ ਫਿਰ ਉਸ ਤੋਂ ਬਾਅਦ 'ਚ ਇੱਕ ਦੋ ਫਿਲਮਾਂ ਹੋਰ ਤੇ ਜਿੰਨਾ 'ਚ ਧੱਕਾ ਜਿਹਾ ਹੁੰਦਾ।
ਨਹੀਂ, ਅਸੀਂ ਉਹਨਾਂ ਨੂੰ ਫਿਲਮਾਂ 'ਚ ਰੋਂਦੇ ਦੇਖਿਆ। ਹਾਂ, ਰਾਈਟ। ਜੀ
ਈਵਨ ਬੰਬੂ ਘਾਟ 'ਚ ਵੀ ਜਦੋਂ ਜੇਲ੍ਹ ਜੂਲ ਆਇਆ ਜਾ ਕੇ ਮੰਮੀ ਰੋਣ ਲੱਗ ਪੈਂਦੀ। ਮੈਂ ਤੁਹਾਨੂੰ ਫਨੀ ਗੱਲ ਦੱਸਦਾ, ਇੱਕ ਵਾਰੀ ਬਿੰਨੂ ਭਾਜੀ ਸੀਗੇ ਨਾਲ, ਨਾਲ ਦੇ ਪਿੰਡੋਂ ਨੇ, ਉੱਥੇ ਨਾਲ ਹੀ ਧੂਰੀ ਸਾਡਾ 10-15 ਮਿੰਟ ਦਾ ਰਾਹ ਹੀ ਹੈ ਬਿੰਨੂ ਬਾਈ ਦੇ ਪਿੰਡ ਦਾ ਵੀ। ਤੇ ਅਸੀਂ ਕਿਤੇ ਇਕੱਠੇ ਹੋਏ, ਸ਼ਾਇਦ ਨਾਭੇ ਚੱਲਦਾ ਸੀ, ਬਿੰਨੂ ਬਾਈ ਦੀ ਕਿਸੇ ਫਿਲਮ ਦਾ ਬਾਈਲਾਸ ਦਾ ਸ਼ੂਟ ਚੱਲੇ, ਮੇਰਾ ਉਹ 'ਚ ਗਾਣਾ ਸੀ, ਤੇ ਮੈਂ ਉੱਥੇ ਆਇਆ ਤੇ ਮੰਮੀ ਡੈਡੀ ਆ ਗਏ ਉੱਥੋਂ ਪਿੰਡੋਂ। ਮੰਮੀ ਖਰੇ ਖੀਰ ਲੈ ਕੇ ਆਈ, ਪਤਾ ਨਹੀਂ ਕੁਛ ਮੰਮੀ ਬਣਾ ਕੇ ਲੈ ਗਏ, ਤੇ ਬਿੰਨੂ ਭਾਈ ਦੇ ਗਲ ਪੈ ਗਈ ਮੰਮੀ ਜਾਨ ਸਾਰ, ਕੀ ਵੇ ਕਹਿੰਦੀ ਤੂੰ ਮੇਰੇ ਮੁੰਡੇ ਨਾਲ ਧੱਕਾ ਕੀਤਾ ਫਿਲਮ 'ਚ। ਮੈਂ ਮੰਮੀ ਰੋਕ ਫਿਲਮ ਸੀ ਲੰਘ ਗਈ। ਬਿੰਨੂ ਭਾਜੀ ਕੋ ਹੱਸ ਰਿਹਾ, ਕਹਿੰਦਾ ਨਹੀਂ ਨਹੀਂ ਬੋਲਣ ਦੇ ਬੋਲਣ ਦੇ। ਮੰਮੀ ਆ ਗਲ ਪੈ ਗਈ ਬਿੰਨੂ ਭਾਈ ਦੇ। ਫਿਰ ਮੈਂ ਰੋਕਿਆ, ਮੰਮੀ ਉਹ ਫਿਲਮ ਸੀ। ਫਿਰ ਡੈਡੀ ਨੇ ਦਬਕਾ ਖੜਦੀ ਨਹੀਂ ਕਹਿੰਦਾ ਉਹ ਬੋਲਣਾ, ਮੰਮੀ ਮੰਮੀ ਫਿਰ ਠੀਕ ਜੀ ਹੋਈ ਇੱਦਾਂ ਕਰਕੇ। ਸੋ ਬਹੁਤ ਸ਼ੁਗਲ ਮੇਲਾ ਲੱਗਦਾ ਸੀਗਾ। ਹੁਣ ਉਸ ਤੋਂ ਬਾਅਦ ਤਾਂ ਚਲੋ ਖੈਰ ਫੋਨ ਫੋਨ ਨੰਬਰ ਹੈਗੇ ਨੇ, ਸਾਰੇ ਆਪਸ ਵਿੱਚ ਗੱਲ ਕਰਦੇ ਰਹਿੰਦੇ ਹੁੰਦੇ ਨੇ। ਜਿਵੇਂ ਬਿੰਨੂ ਭਾਈ ਦਾ ਸ਼ੀਂਟਾਂ ਵਾਲੀ ਸ਼ੂਟ ਚੱਲਦਾ ਸੀ, ਉੱਥੇ ਫਿਰ ਗਏ ਬਾਅਦ ਚ ਮੰਮੀ ਹੋਣੀ ਖੀਰ ਖੂਰ ਲੈ ਕੇ। ਸੋ ਉਹਨਾਂ ਨਾਲ ਪਿਆਰ, ਰਿਐਕਸ਼ਨਸ ਉਹ ਮੇਰੇ ਉਹ ਪਹਿਲੇ ਕ੍ਰਿਟਿਕਸ ਨੇ। ਉਹ ਮਤਲਬ 12 ਵਜੇ ਨੂੰ 9 ਵਜੇ ਉਹਨਾਂ ਨੇ ਸ਼ੋਅ ਦੇਖਣਾ ਆਪੇ, 9 ਵਜੇ ਪੂਰਾ ਸਾਡਾ ਪਿੰਡ ਜਾਂਦਾ ਹੁੰਦਾ, ਸਾਡੇ ਰਿਸ਼ਤੇਦਾਰ 100-150 ਜਾਣਾ, ਸਾਡੀ ਥੀਏਟਰ ਹੁੰਦਾ ਉੱਥੇ, ਮਤਲਬ ਪਹਿਲਾ ਸ਼ੋਅ ਹੁੰਦਾ ਜਿਹੜਾ, ਤੇ ਉਹ 9 ਵਜੇ ਸਿਨੇਮੇ ਚੱਲ ਜਾਣਾ ਉਹਨਾਂ ਨੇ, 12 ਵਜੇ ਵਾਪਸ ਆ ਕੇ ਫੋਨ ਕਰ ਦੇਣਗੇ, ਦੱਸ ਦੇਣਗੇ ਵੀ ਕਿਹੋ ਜਿਹੀ ਫਿਲਮ ਹੈ।
ਜੀ
ਸੋ ਮੈਂ ਹੁਣ ਇਹ ਉਡੀਕ ਹੈ, 28 ਤਰੀਕ ਨੂੰ ਸਵੇਰੇ ਜਾਣਗੇ, 12 ਵਜੇ ਤੋਂ ਕਾਲ ਆਈ ਪਹੁੰਚ ਜਾਣਾ, ਉਦੋਂ ਉਹਨਾਂ ਨੇ ਦੱਸ ਦੇਣਾ ਵੀ ਕਿੱਦਾਂ ਲੱਗਿਆ।
ਪਰ ਜੀ ਜੀ
ਉਹਨਾਂ ਨੂੰ ਚੰਗਾ ਲੱਗਦਾ ਵੀ ਜਦੋਂ ਮੈਂ ਬਿੰਨੂ ਭਾਜੀ ਨਾਲ, ਕਰਮਜੀਤ ਭਾਈ ਨਾਲ, ਭੱਲਾ ਸਾਹਿਬ ਨਾਲ, ਇਹਨਾਂ ਨਾਲ ਫਿਲਮਾਂ ਕਰਾਂ, ਕਿਉਂਕਿ ਉਹਨਾਂ ਨੂੰ ਵੀ ਇੱਦਾਂ ਲੱਗਦਾ ਵੀ ਇੱਦਾਂ ਦੀ ਹਾਸੇ ਜਿਹੀ ਵਾਲੀਆਂ ਫਿਲਮਾਂ ਜ਼ਿਆਦਾ ਚੰਗੀਆਂ ਲੱਗਦੀਆਂ ਉਹਨਾਂ ਨੂੰ।
ਪਰ ਮੈਨੂੰ ਲੱਗਦਾ ਇਸ ਵਾਰੀ ਬਿੰਨੂ ਭਾਜੀ ਨੂੰ ਗਾਲਾਂ ਨਹੀਂ ਪੈਣਗੀਆਂ ਕਿਉਂਕਿ ਫਿਲਮ ਸਾਰੀ ਕਾਮੇਡੀ ਹੈ।
ਹਾਂ ਜੀ ਹਾਂ, ਕੰਮ ਵੈਸੇ ਗਾਣਾ ਵਾਲਾ ਬਿੰਨੂ ਭਾਜੀ ਨਹੀਂ ਕਰਿਆ ਫਿਲਮ 'ਚ, ਉਹ ਤੁਸੀਂ ਦੇਖੋਗੇ
ਤੇ ਕਦੇ ਅੱਛਾ।
ਸੋ ਵੀਰੇ, ਜਿੱਦਾਂ ਨਾ ਤੁਸੀਂ ਜ਼ਿਕਰ ਕੀਤਾ, ਤੁਹਾਨੂੰ ਮੈਨੂੰ ਲੱਗਦਾ ਪਹਿਲਾ ਰਿਵਿਊ ਤੁਹਾਨੂੰ ਤੁਹਾਡੇ ਪਿੰਡ ਤੋਂ ਮਿਲਦਾ ਨਹੀਂ।
ਕੀ ਕਾਰਨਾਮਾ ਜਿਹੜਾ ਫਿਲਮ ਦੇ ਵਿੱਚ। ਜੀ ਜੀ
9 ਵਜੇ ਦਾ ਸਭ ਤੋਂ ਪਹਿਲਾ ਸ਼ੋਅ ਤੁਹਾਡੇ ਪਿੰਡ ਦੇ ਵੇਖਦੇ ਨੇ। ਇਹ ਵੀ ਇੱਕ ਮਾਣ ਵਾਲੀ ਗੱਲ ਹੈ ਕਿ ਤੁਸੀਂ ਪਿੰਡ ਨਾਲ ਹਾਲੇ ਵੀ ਜੁੜੇ ਹੋਏ ਹੋ।
ਪਿੰਡ, ਹਾਂ
ਤੇ
ਹਾਂ ਜੀ ਹਾਂ, ਦੁਪਹਿਰੇ 12 ਵਜੇ ਮਤਲਬ ਲਾ ਕੇ ਫੋਨ ਪਿੰਡ ਪੁੱਛ ਲੈਣਾ ਉਹਨਾਂ ਵੀ ਅੱਜ ਕਿੱਦਾਂ ਕੀ ਰਿਹਾ ਮਾਹੌਲ। ਹੁਣ ਤਾਂ ਚਲੋ ਮੈਂ ਰਿਲੀਜ਼ ਤੇ ਇੰਗਲੈਂਡ ਹੋਣਾ, ਤੇ ਉਦੋਂ ਪਿੰਡ 12 ਵਜੇ ਹੋਣਗੇ ਤਾਂ ਸਾਡੇ 8 ਵਜੇ, ਮਤਲਬ ਉੱਥੇ 6 ਵਜੇ ਹੋਣਗੇ ਇੰਗਲੈਂਡ ਉਦੋਂ।
ਤੇ ਇਸ ਵਕਤ ਉੱਠ ਕੇ ਪੁੱਛ ਲਾਂਗੇ ਵੀ ਕਿੱਦਾਂ ਰਿਹਾ ਮਾਹੌਲ। ਤੇ ਵੈਸੇ ਇਸ ਵਾਰ ਭਰੋਸਾ ਸਾਨੂੰ ਆਪ ਹੀ ਆ, ਬਾਬਾ ਸੁੱਖ ਰੱਖੇ, ਅਕਾਲ ਪੁਰਖ। ਬਾਕੀ ਤਾਂ ਚਲੋ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੇ ਦੱਸਣਾ ਵੀ ਫਿਲਮ ਕਿੱਦਾਂ ਦੀ ਲੱਗੀ ਉਹਨਾਂ ਨੂੰ। ਬਟ ਜਿਵੇਂ ਅਸੀਂ ਜਿਵੇਂ ਆਲਮੋਸਟ ਮੈਂ 20-25 ਫਿਲਮਾਂ ਕਰ ਲਈਆਂ ਅਸੀਂ, ਮੈਂ ਡਿਸਕਸ਼ਨ ਕਰਦਾ ਸੀ ਬਿੰਦੂ ਭਾਈ ਨਾਲ ਵੀ ਆਪਾਂ ਕਦੇ ਇਹ ਚੀਜ਼ ਅਸੀਂ ਸਾਰਿਆਂ ਨੇ ਕਦੇ ਨਹੀਂ ਇਹ ਸੋਚੀ ਵੀ ਇਹਦਾ ਅਸੀਂ ਪਾਰਟ 2 ਬਣਾਉਣਾ ਫਿਲਮ ਦਾ।
ਬਿਲਕੁਲ
ਕਦੇ ਹਰ ਬੰਦਾ ਸਕਸੈਸ ਤੋਂ ਬਾਅਦ 'ਚ ਦੇਖਦਾ ਹੈ ਵੀ ਜਦੋਂ ਫਿਲਮ ਚੱਲ ਗਈ ਤਾਂ ਬਣਾ ਲਾਂਗੇ, ਪਰ ਅਸੀਂ ਇਹ ਸੀ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਪਿਛਲੇ 15-20 ਦਿਨਾਂ ਤੋਂ ਇਹੀ ਗੱਲ ਕਰ ਰਹੇ ਹਾਂ ਵੀ ਇਹਦਾ ਪਾਰਟ 2 ਅਸੀਂ ਕਦੋਂ ਸ਼ੁਰੂ ਕਰੀਏ। ਸੋ ਤੁਸੀਂ ਇਹ ਹਿਸਾਬ ਲਾ ਲਓ ਵੀ ਕਿੰਨੇ ਕੌਨਫੀਡੈਂਟ ਹੋਵਾਂਗੇ।
ਅੱਛਾ, ਬਿੰਨੂ ਭਾਜੀ ਨੇ ਫਿਰ ਚਾਸ਼ਨੀ 'ਚ ਸਮੋਸੇ ਤਲ ਲਏ ਪ੍ਰੋਪਰਲੀ?
ਉਹ ਪਤਾ ਕਿ ਇਹਨਾਂ ਨੂੰ ਨਹੀਂ ਲੱਗਿਆ ਉਹ ਕੀ ਸੀ ਇੱਥੇ, ਨਾ ਅਸੀਂ ਚੱਟ ਕੇ ਵੇਖੀ, ਉਹ ਸਿੱਟ ਲਏ ਸਮੋਸੇ ਬਾਅਦ ਚ, ਨਾ ਸਾਡੇ ਤੋਂ ਸਿਲੰਡਰ ਜਿਹਾ ਚੱਲੇ। ਮੈਂ ਕਹਿੰਦਾ ਕੁਛ ਨਹੀਂ ਪਤਾ ਲੱਗਦਾ ਕਦੋਂ ਚੱਲਦਾ ਹੋਵੇ, ਆਪਾਂ ਤੀਲੀ ਲਾਈਏ ਤੇ ਕਿਤੇ ਮੁੜ ਕੇ ਮੂੰਹ ਹੀ ਫੁੱਕ ਜੇ ਸਾਰਾ।
ਬਿਲਕੁਲ।
ਫਿਰ ਉਹ ਅਸੀਂ ਉਹ ਗਰਮ ਤੇ ਜਿਹੜਾ ਠੰਡੇ ਦੀ ਲੈ ਲਿਆ ਸਵਾਦ ਜਿਹੜਾ ਲੈਣਾ ਸੀ। ਕਹਿੰਦਾ ਆਪਾਂ ਤਾਂ ਚਲਾਈ ਖੜੇ ਆ ਦੁਕਾਨ ਬਾਈ, ਕਹਿੰਦਾ ਬਣੇ ਖੜੇ ਆ ਹਲਵਾਈ, ਕਹਿੰਦਾ ਆਪਾਂ ਤਾਂ ਜੀ।
ਜੀ।
ਸੋ ਵੀਰੇ, ਇਦਾਂ ਸ਼ੌਕ ਰੱਖਦੇ ਹੋ ਤੁਸੀਂ, ਜਿੱਦਾਂ ਨਾ ਫਿਲਮ ਦੇ ਵਿੱਚ ਹੀ ਵਿਖਾਇਆ ਗਿਆ ਤੁਸੀਂ ਵੀ MBA ਪਾਸ ਮੁੰਡਾ, ਉਹ ਕਹਿੰਦਾ ਮੈਂ ਇਦਾਂ ਆਪਣੀ ਕੋਈ ਸਟਾਲ ਲਗਾਉਣੀ ਆ।
ਹਾਂਜੀ
ਕੋਈ ਜਿੱਦਾਂ ਅੱਜ ਕੱਲ੍ਹ ਨਵੇਂ ਮੁੰਡੇ ਸਾਡੇ ਬਹੁਤ ਇਦਾਂ ਦਾ ਕੰਮ ਕਰਦੇ, ਤੁਹਾਨੂੰ ਹੁੰਦਾ ਵੀ ਉਹਨਾਂ ਲਵੇ ਜਾਈਏ ਕੁਝ ਖਾਈਏ ਇਦਾਂ?
ਭਾਜੀ, ਸਭ ਤੋਂ ਮੈਂ ਡਿਸਕਸ਼ਨ ਇਹੀ ਕਰਦਾ ਸੀ, ਇਹ ਮੇਜਰ ਪ੍ਰੋਬਲਮ ਆ ਪੰਜਾਬ ਦੀ ਜਿਹੜੀ ਆ ਵੀ ਆਪਾਂ ਬਾਹਰ ਨੂੰ ਭੱਜਦੇ ਆ, ਸਾਰੀਆਂ ਚੀਜ਼ਾਂ ਆਪਾਂ ਐਫਰਟ ਨਹੀਂ ਮਾਰਦੇ। ਇੱਕ ਅੱਧੀ ਵਾਰੀ ਆਪਾਂ ਐਫਰਟ ਮਾਰ ਕੇ ਵੇਖੀਏ, ਮਾਈਟ ਵੀ ਆਪਾਂ ਸਕਸੈਸਫੁਲ ਹੋ ਸਕਦੇ ਹਾਂ, ਰਾਈਟ। ਹੁਣ ਆਪਣੇ ਪੰਜਾਬ 'ਚ ਮੁੰਡੇ ਜਿਵੇਂ ਸਿਆਲਾਂ ਦੀ ਗੱਲ ਕਰਦਾ, ਗਰਮੀਆਂ ਹੁਣ ਜਿਹੜੀਆਂ ਸੀਜ਼ਨ ਦੀਆਂ ਸਬਜ਼ੀਆਂ ਹੁੰਦੀਆਂ ਨੇ, ਜਿਵੇਂ ਆਹ ਕੱਦੂ ਕੁੱਦੂ ਲਾ ਲਓ, ਹੋਰ ਚੀਜ਼ਾਂ ਜਿਹੜੀਆਂ ਮਿਲਦੀਆਂ ਹੁਣ ਨਾ, ਆਲੂ ਬੀਨਸ ਇਹ ਉਹ, ਹੁਣ ਸਾਡੀਆਂ ਮਾਤਾਵਾਂ ਨੇ ਉਹਨਾਂ ਨੂੰ ਆਦਤ ਆ। ਹੁਣ ਸਾਡੇ ਮੈਂ ਪਿੰਡ ਆਪਦੇ ਪਿੰਡ ਦੇ ਬਜ਼ੁਰਗਾਂ ਦੀ ਗੱਲ ਕਰਾਂ, ਉਹਨਾਂ ਨੇ ਹਾੜੀਆਂ ਸਾਉਣੀਆਂ ਵੇਲੇ ਮਤਲਬ ਹੁਣ ਵੀ ਉਸ ਤੋਂ ਬਾਅਦ ਜੇ 20-20 ਭਈਆਂ ਦੀਆਂ ਰੋਟੀਆਂ ਵੀ ਲਾਉਂਦੀਆਂ ਰਹੀਆਂ। ਜਦ ਜਦੋਂ ਰਿਵਾਜ ਆਇਆ ਮੁੜ ਕੇ ਫਿਰ ਭਈਆ ਆਪ ਲਾਉਣ ਲੱਗ ਗਏ। ਤੇ ਜਿਹੜੇ ਖੇਤਾਂ 'ਚ ਕੰਮ ਕਰਦੇ ਸੀ, ਜਦੋਂ ਜਾਂ ਲੇਬਰ ਆਉਂਦੀ ਹੁੰਦੀ ਸੀ, ਉਹ ਤਾਂ 50-50 ਜਣਿਆਂ ਦੀਆਂ ਰੋਟੀਆਂ ਨਾਲ ਖਾਂਦਾ ਵੀ ਇੱਕ ਇੱਕ ਬੰਦਾ ਅੱਡ ਅੱਡ ਸੀ। ਉਹ ਜਦੋਂ 2-2, 250-250, 300-300 ਰੋਟੀ ਲੋਹ ਤੇ ਧਰ ਕੇ ਲਾਉਣੀ ਹੈ। ਤੇ ਉਹ ਹੁਣ ਕੀ ਕਰਦੀਆਂ ਨੇ ਪਿੰਡ ਮਾਤਾਵਾਂ ਜਾਂ ਪੂਰਾ ਟੱਬਰ ਸਵੇਰੇ ਸਵਖਤੇ ਉੱਠ ਕੇ ਸਾਗ ਬਣਾ ਦਿੰਦਾ। ਸਿਆਲਾਂ ਦੇ ਵਿੱਚ ਸਾਗ ਬਣਾ ਦਿੰਦੇ ਆ, ਉਹ ਵੱਡਾ ਡੋਂਗਾ ਜਾਂ ਵੱਡਾ ਦੇਗਾ, ਉਹਦੇ 'ਚ ਸਾਗ ਬਣ ਜਾਂਦਾ ਤੇ ਨਾਲ ਦੁੱਧ ਦਹੀਂ ਲੱਸੀ ਘਰ ਦਾ ਹੁੰਦਾ, ਤੇ ਨਾਲ 200 250 ਰੋਟੀ, ਉਹ 300 ਰੋਟੀ ਮੱਕੀ ਦੀ ਲਿਆਉਂਦੇ ਆ ਤੇ ਆਪਦੀ ਗੱਡੀ 'ਚ ਰੱਖਦੇ ਆ। ਤੇ ਸਾਰੇ ਜਣੇ ਵਾਰੋ ਵਾਰੀ ਮਤਲਬ ਜਿਹੜੇ ਆਫਿਸਿਸ ਵਾਲੇ ਨੇ ਉਹਨਾਂ ਨੂੰ ਉਦੋਂ ਬੈਸਟ ਕੀ ਮਿਲ ਸਕਦਾ ਘਰ ਦਾ ਫੂਡ? ਉਦੋਂ ਬੈਸਟ ਤਾਂ ਕੁਝ ਵੀ ਨਹੀਂ ਹੋ ਸਕਦਾ। ਉਹਨਾਂ ਨੂੰ ਘਰੋਂ ਵੀ ਲਿਆਉਣ ਦੀ ਲੋੜ ਨਹੀਂ, ਦੁਕਾਨ ਤੇ ਖੜੇ 50 ਰੁਪਏ ਪਲੇਟ ਜਾਂ 100 ਰੁਪਏ ਪਲੇਟ ਵਿਚਾਰੇ ਚਾਰਜ ਕਰਦੇ ਹੋਣਗੇ, ਤੇ ਸ਼ਾਮਾਂ ਨੂੰ ਉਹ ਵਧੀਆ ਕਮਾਈ ਕਰਕੇ ਘਰੇ ਜਾਂਦੇ ਆ। ਸਾਫ਼ ਸੁਥਰੀ ਚੀਜ਼ ਆ ਉਹ, ਰਾਈਟ। ਤੇ ਉਹਦੇ 'ਚ ਕੋਈ ਸੰਗ ਸ਼ਰਮ ਮੈਨੂੰ ਲੱਗਦਾ ਨਹੀਂ ਹੋਣੀ ਚਾਹੀਦੀ ਆਪਾਂ ਨੂੰ, ਕਿਸੇ ਨੂੰ ਵੀ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਵੈਸੇ ਵੀ ਕਿਸੇ ਰੈਸਟੋਰੈਂਟ ਜਾ ਕੇ ਖਾਵਾਂਗੇ, ਮਾਈਟ ਵੀ ਉੱਥੇ ਦੀ ਕਿੱਦਾਂ ਦੀ ਮੇਕਿੰਗ ਹੈ, ਕਿੱਦਾਂ ਦੀ ਨਹੀਂ। ਜੇ ਉਹ ਘਰੋਂ ਆਇਆ ਹੋਇਆ ਇੱਕ ਭਰੋਸਾ ਤਾਂ ਹੈਗਾ। ਨਾਲ ਸਭ ਤੋਂ ਵਧੀਆ ਚੀਜ਼ ਹੁੰਦੀ ਹੈ ਜਦੋਂ ਕਿਹੜੀ ਚੀਜ਼ ਸਵਾਦ ਤੁਹਾਨੂੰ ਉਹ ਚੀਜ਼ ਲੱਗਣੀ ਹੈ ਜਿਹੜੀ ਪਿਆਰ ਨਾਲ ਬਣਦੀ ਹੈ। ਪਿਆਰ ਤੋਂ ਬਿਨਾਂ ਚੀਜ਼ ਸਵਾਦ ਨਹੀਂ ਲੱਗ ਸਕਦੀ, ਚਾਹੇ ਤੁਸੀਂ ਜਿਹੜੇ ਮਰਜ਼ੀ ਫਾਈਵ ਸਟਾਰ ਹੋਟਲ 'ਚ ਵਗ ਜਾਓ, ਚਾਹੇ ਕਿਤੇ ਵਗ ਜਾਓ। ਆਪਾਂ ਆਪਣੇ ਕਿਸੇ ਭਾਈਚਾਰੇ 'ਚ ਯਾਰ ਦੋਸਤ ਦੇ ਘਰੇ ਵਗ ਜਾਈਏ, ਜਿਨ੍ਹਾਂ ਕੋਲ ਪੈਸੇ ਘੱਟ ਹੁੰਦੇ ਨੇ, ਅਮੀਰ ਗਰੀਬ ਨਹੀਂ ਹੁੰਦਾ ਕੋਈ, ਪੈਸੇ ਘੱਟ ਹੋਣਗੇ, ਮਜਬੂਰੀ ਹੁੰਦੀ ਹੈ ਕਿਸੇ ਬੰਦੇ ਦੀ। ਜੇ ਉੱਥੇ ਜਾ ਕੇ ਤੁਸੀਂ ਆਪਣੇ ਦੋਸਤ ਦੀ ਮਾਤਾ ਨੂੰ ਕਹਿ ਤਾ ਵੀ ਮਾਤਾ ਰੋਟੀ ਬਣਾ ਦੇ, ਅਸੀਂ ਰੋਟੀ ਖਾਣੀ ਆ, ਜੇ ਉਹਨਾਂ ਦੇ ਘਰੇ ਗੰਢੇ ਵੀ ਹੈ ਨਹੀਂ, ਉਹਨਾਂ ਨੇ ਸੁੱਕੇ ਪਾਣੀ 'ਚ ਤੁਹਾਨੂੰ ਦਾਲ ਬਣਾ ਕੇ ਦੇ ਦਿੱਤੀ, ਤੁਹਾਨੂੰ ਉਹ ਵੀ ਵਧੀਆ ਲੱਗੂਗੀ, ਕਿਉਂਕਿ ਉਹਦੇ 'ਚ ਪਿਆਰ ਹੈ। ਮਾਤਾ ਨੂੰ ਐਂ ਹੁੰਦਾ ਵੀ ਮੇਰੇ ਪੁੱਤਰ ਦੋਸਤ ਆਏ। ਸੋ ਮਸਲਾ ਸਾਰਾ ਰੋਟੀ ਦਾ ਗੱਲ ਹੈਗੀ ਤੇ ਜੀ।
ਐਮੀ ਬਾਈ, ਇਸ ਟਾਈਮ ਹੈ ਨਾ ਸਿਨੇਮਾ ਨੂੰ ਜੇ ਦੇਖੀਏ ਤਾਂ ਬਹੁਤ ਚੰਗਾ ਦੌਰ ਆਪਣੇ ਸਿਨੇਮਾ ਦਾ ਚੱਲ ਰਿਹਾ, ਚਾਹੇ ਬਾਲੀਵੁੱਡ ਹੋਵੇ ਚਾਹੇ ਆਪਣਾ ਹੋਵੇ, ਹੈ ਨਾ, ਲੋਕ ਦੁਬਾਰਾ ਸਿਨੇਮਾ 'ਚ ਜਾਣ ਲੱਗ ਗਏ ਨੇ। ਉਹ ਚੀਜ਼ ਨੂੰ ਕਿਵੇਂ ਦੇਖ, ਕਿਉਂਕਿ Punjabi Cinema ਇਸ ਟਾਈਮ ਲਾ ਲਓ ਵੀ ਇਹ ਨਹੀਂ ਆ ਵੀ ਇੱਕ ਤਰ੍ਹਾਂ ਦੀ ਫਿਲਮ ਹਿੱਟ ਹੋਈ ਹੈ। ਪਿਛਲਾ ਜੇ ਸਮਾਂ ਦੇਖੀਏ, ਅਲੱਗ-ਅਲੱਗ ਵੈਰਾਈਟੀ ਵੀ ਲੋਕਾਂ ਨੇ ਪਸੰਦ ਕੀਤੀ ਹੈ।
ਜੀ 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 ਜੀ, ਬਸ ਉਸੇ ਵੈਰਾਈਟੀ 'ਚ ਹਿੱਸਾ ਪਾਉਣ ਆਏ ਹਾਂ ਅਸੀਂ, ਕਿਉਂਕਿ ਕਾਫੀ ਟਾਈਮ ਤੋਂ ਕਾਮੇਡੀ ਨਹੀਂ ਆਈ ਤੇ ਫਿਰ 2-4 ਮਹੀਨੇ ਲੰਘ ਗਏ ਤੇ ਬਾਬਾ ਸੁੱਖ ਰੱਖੇ, ਵਧੀਆ ਕਾਮੇਡੀ ਇੱਕ ਗੁੱਡ ਮੈਸੇਜ ਦੇ ਨਾਲ ਫਿਲਮ ਰਿਲੀਜ਼ ਹੋਊਗੀ ਜੀ।
ਤੇ ਬਾਕੀ ਸਿਨੇਮਾ ਗਰੋ ਕਰ ਰਿਹਾ। ਕੈਰੀ ਔਨ ਜੱਟਾ ਮਾਲਕ ਜ਼ਮੀਨ ਨਾਲ ਕਿੱਡੀ ਵੱਡੀ ਫਿਲਮ ਗਈ, ਮਸਤਾਨੇ ਕਿੱਡੀ ਵੱਡੀ ਫਿਲਮ ਗਈ। ਜੇ ਤੁਸੀਂ ਸੀਰੀਅਸ ਫਿਲਮ ਦੀ ਗੱਲ ਕਰਦੇ ਆ ਤਾਂ ਕਲੀ ਜੋਟਾ ਕਿੱਡੀ ਵੱਡੀ ਫਿਲਮ ਸੀ। ਤੇ ਉਸ ਤੋਂ ਬਾਅਦ 'ਚ ਹੋਰ ਵੀ ਫਿਲਮਾਂ ਜਿੰਨੀ ਭਾਵੇਂ ਐਵਰੇਜ ਰਹੀਆਂ ਨੇ, ਅੱਜ ਮੈਕਸੀਕੋ ਚੱਲੀ, ਉਹ ਵੀ ਸੀਰੀਅਸ ਸੀਗੀ, ਇਮੋਸ਼ਨ ਸੀਗੀ ਉਹਦੇ 'ਚ, ਤੇ ਉਹ ਵੀ ਇੱਕ ਐਵਰੇਜ ਫਿਲਮ ਸੀ ਵਧੀਆ। ਸੋ ਲੋਕ ਪਿਆਰ ਕਰਦੇ ਆ ਚੰਗੇ ਕੰਟੈਂਟ ਨੂੰ, ਰਾਈਟ? ਕਾਮੇਡੀ ਵੀ ਦੇਖਦੇ ਆ। ਕਾਮੇਡੀ ਥੋੜ੍ਹੀ ਬਹੁਤਾਤ 'ਚ ਚੱਲਦੀ ਆ ਆਪਣੇ, ਤੇ ਬਹੁਤਾਤ 'ਚ ਚੱਲਣ ਕਰਕੇ ਬਹੁਤਾਤ ਦੇ ਵਿੱਚ, ਮੈਜੋਰਿਟੀ ਦੇ ਵਿੱਚ ਕਾਮੇਡੀ ਫਿਲਮਾਂ ਬਣਦੀਆਂ, ਰਾਈਟ? ਤੇ ਜਦੋਂ ਇੱਦਾਂ ਦੀਆਂ ਸੀਰੀਅਸ ਫਿਲਮਾਂ ਨੂੰ ਵੀ ਭਰਵਾਂ ਹੁੰਗਾਰਾ ਮਿਲੂਗਾ, ਉਹਦੇ ਨਾਲ ਦੀ ਨਾਲ ਇਹ ਵੀ ਨਾਲ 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 ਗੁੱਡ ਮੈਸੇਜ ਨਾਲ ਬਣਦੀਆਂ ਰਹਿਣਗੀਆਂ।
ਵੀਰੇ ਨਾ ਇੱਕ ਬੜੀ ਸੋਹਣੀ ਨਾ ਤੁਹਾਡੀ ਕਲਿੱਪ ਵਾਇਰਲ ਹੋ ਰਹੀ ਆ, ਉਹ ਬੱਚਾ ਤੁਹਾਨੂੰ ਇੰਨੀ ਮੁਹੱਬਤ ਕਰਦਾ। ਮੈਂ ਪਹਿਲਾਂ ਵੀ ਕਹਿੰਦਾ, ਅਸੀਂ ਤੁਹਾਡੇ ਨਾਲ ਇਸ ਕਰਕੇ ਜੁੜੇ ਹੋਏ ਆ ਕਿਉਂਕਿ ਤੁਹਾਨੂੰ ਸਾਡੇ ਤੋਂ ਤੁਹਾਨੂੰ ਅਸੀਂ ਆਪਣਾ ਆਪਣਾ ਜਿਹਾ ਲੱਗਦਾ, ਆਪਣਾ ਬਣ ਜਿਹਾ।
ਜੀ ਜੀ
ਮੈਨੂੰ ਲੱਗਦਾ ਉਹ ਬੱਚੇ ਨੇ ਵੀ ਇਦਾਂ ਹੀ ਲਿਖਿਆ ਵੀ ਉਹ ਕਿੱਦਾਂ ਵੀਡੀਓ ਜਿੱਦਾਂ।
ਜੀ ਉਹ ਪੂਰੀ ਪੂਰੀ ਸੀਗੀ ਵੀਡੀਓ, ਮੈਂ ਤੁਹਾਨੂੰ ਦੱਸਦਾ, ਪੂਰੀ ਵੀਡੀਓ ਸਾਡੇ ਤੋਂ ਬਣੀ ਨਹੀਂ।
ਹਾਂਜੀ
ਉਹ ਪਿੱਛੇ ਪ੍ਰਦੀਪ ਬੈਠਾ ਸੀ, ਇਹਨੇ ਵੀਡੀਓ ਸ਼ੁਰੂ ਕਰੀ ਤੇ ਕਿਉਂਕਿ ਜਦੋਂ ਉਹਨੇ ਆਇਆ, ਭੱਜਿਆ ਭੱਜਿਆ ਆਇਆ ਪਹਿਲਾਂ ਜਾ ਕੇ, ਕਹਿੰਦਾ ਕਲਾਕਾਰ ਭਾਜੀ, ਕਲਾਕਾਰ ਭਾਜੀ, ਮੈਨੂੰ ਕਹਿੰਦਾ ਮੈਂ ਤੇ ਕਰਕੇ ਕਹਿੰਦਾ ਭਾਜੀ ਮਰੂੰਡਾ ਖਾ ਲਓ ਮੈਨੂੰ ਕਹਿੰਦਾ।
ਅੱਛਾ।
ਮੈਂ ਕਿਹਾ ਨਹੀਂ ਪੁੱਤ, ਮੈਂ ਮਰੂੰਡਾ ਨਹੀਂ ਖਾਣਾ ਹਨਾ। ਵੀ ਤੂੰ ਨਹੀਂ ਨਹੀਂ ਭਾਜੀ ਖਾ ਲਓ, ਖਾ ਲਓ, ਖਾ ਲਓ ਭਾਜੀ ਮੈਨੂੰ ਕਹਿੰਦਾ। ਮੈਂ ਕਿਹਾ ਨਹੀਂ ਪੁੱਤ, ਮੈਂ ਖਾਂਦਾ ਨਹੀਂ। ਕਹਿੰਦਾ ਅੱਛਾ ਅੱਛਾ ਭਾਈ, ਤਾਂ ਭਾਈ ਤੁਹਾਡਾ ਨਾਂ ਕੀ ਭਾਜੀ ਕਹਿੰਦਾ ਮੈਨੂੰ ਕਹਿੰਦਾ। ਮੈਂ ਕਿਹਾ ਮੇਰਾ ਨਾਂ ਹੈ ammy virk. ਠੀਕ ਹੈ ਠੀਕ ਹੈ ਭਾਜੀ, ਭਾਜੀ ਮੇਰੀ ਫੋਟੋ ਖਿੱਚ ਕੇ ਇੰਸਟਾਗ੍ਰਾਮ ਤੇ ਪਾ ਦਿਓ ਕਹਿੰਦਾ। ਮੈਂ ਕਿਹਾ ਚੱਲ ਠੀਕ ਹੈ, ਜਾਵਾਂਗੇ, ਕਹਿ ਹੀ ਪਾਤੀ ਹਨਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਚ ਮੈਂ ਉਹਨੂੰ ਪੈਸੇ ਦਿੱਤੇ ਜੋ ਵੀ 50 ਹੀ 100 ਰੁਪਈਆ ਸੀ।
ਹੂੰ।
ਮੇਰੇ ਕੋਲ ਤਾਂ ਆਪਦਾ ਬਟੂਆ ਤਾਂ ਹੈ ਹੀ ਨਹੀਂ ਸੀ, ਮੈਂ ਉਹ ਪਿਛਲੀ ਗੱਡੀ ਸੀ ਪ੍ਰਦੀਪ ਉਹਨਾਂ ਕੋਲ, ਉਹਦੇ ਕੋਲੇ ਮੁੰਡਾ ਪਵਨ ਉਹਦੇ ਕੋਲੇ, ਤੇ ਮੇਰੇ ਨਾਲ ਮੁੰਡਾ ਸਾਡਾ ਪੰਜਾਬ ਪੁਲਿਸ ਦਾ ਵੀਰ ਮੁਲਾਜ਼ਮ, ਉਹ ਨਾਲ ਬੈਠਾ, ਉਹਦੇ ਬਟੂਏ 'ਚ। ਮੈਂ ਕਿਹਾ ਯਾਰ ਤੂੰ ਦੇ ਦੇ, ਜੇ ਤੂੰ ਉਹਦੇ 50 ਰੁਪਏ ਫੜਾਏ, ਮੈਂ ਉਹਨੂੰ ਫੜਾਤੇ ਹਨਾ। ਤੇ ਉਹ ਤੋਂ ਪਹਿਲਾਂ ਉਹਨੇ ਮੈਨੂੰ ਮਰੂੰਡਾ ਆਫਰ ਕਰਤਾ ਸੀਗਾ ਵੀ ਖਾ ਲਓ, ਕਹਿੰਦਾ ਭਾਜੀ ਤੁਸੀਂ ਖਾ ਲਓ, ਰੱਖ ਲਓ ਕਹਿੰਦਾ ਉਹ। ਮੈਂ ਕਿਹਾ ਨਹੀਂ ਤੂੰ ਮੇਰਾ ਪੁੱਤ, ਮੈਂ ਕਿਹਾ ਤੂੰ ਦੱਬ ਕੇ ਮਿਹਨਤ ਕਰ। ਤੇ ਉਹਦੇ ਕਹਿਣ ਤੇ ਵੈਸੇ ਤਾਂ ਚਲੋ ਕੋਈ ਹੁੰਦਾ ਕਈ ਵਾਰੀ ਕਹਿੰਦਾ ਵੀ ਪਬਲਿਸਿਟੀ ਕਰਦੇ, ਇਹ ਕਰਦੇ ਬਾਗ, ਉਹਦਾ ਵਿਚਾਰੇ ਦਾ ਹਾਂ ਉਹਨੂੰ ਚਾਅ ਹੀ ਬਹੁਤ ਸੀ ਤੇ ਉਹ ਮਤਲਬ ਪੋਜ਼ਿਟਿਵਿਟੀ ਸੀਗੀ ਸ਼ਕਲ ਤੇ ਉਹ ਬੱਚੇ ਦੀ ਹਨਾ, ਤੇ ਚੜ੍ਹਦੀ ਕਲਾ ਵਾਲਾ ਸੀ ਬਾਈ।
ਨਹੀਂ, ਉਹ ਮਾਸੂਮੀਅਤ ਬੜੀ ਬੜੀ ਸੋਹਣੀ ਲੱਗੀ ਉਹ ਚੀਜ਼ ਸਾਰਿਆਂ ਨੂੰ। ਹਾਂਜੀ।
ਤੇ ਉਹ ਬਾਬਾ ਸੁੱਖ ਰੱਖੇ, ਉਹ ਤੰਦਰੁਸਤੀਆਂ, ਉਹਦਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਖੁਸ਼ ਰਵੇ, ਆਬਾਦ ਰਵੇ ਤੇ ਕੁਛ ਨਾ ਕੁਛ ਕਰੇ ਆਪਣੀ ਲਾਈਫ ਦੇ ਵਿੱਚ ਜ਼ਰੂਰ, ਸਾਡੀਆਂ ਦੁਆਵਾਂ ਦੇ ਨਾਲ ਜੀ। Thank you so much, ਬਹੁਤ ਬਹੁਤ ਪਿਆਰ, ਚੜ੍ਹਦੀ ਕਲਾ ਜ਼ਿੰਦਾਬਾਦ। Thank you ਜੀ,
Thank you so much.
Thank you so much.
thank you ਵੀਰਾ ਜੀ।